ਕਹਿੰਦਾ ਜੀ ਸੁਖਦੇਵ ਸਿੰਘ ਢੀਂਡਸੇ ਦੀ ਘਰ ਵਾਪਸੀ ਹੋ ਗਈ। ਜਦੋਂ ਇਹ ਵਾਪਸ ਆਏ ਨੇ ਨਾ, ਹੁਣ ਤਾਂ ਮੈਨੂੰ ਲੱਗਦਾ ਘਰ ਨਿਕਾਲ ਗਈ ਫੇਰ ਹੋਊਗੀ ਇਹਨਾਂ ਦੀ। ਕਹਿੰਦੇ ਜੀ ਸੁਖਦੇਵ ਸਿੰਘ ਢੀਂਡਸੇ ਦੀ ਘਰ ਵਾਪਸੀ ਹੋ ਗਈ। ਮੈਂ ਕਿੱਥੇ? ਕਹਿੰਦੇ ਅਕਾਲੀ ਦਲ ਚ। ਉਹ ਮੈਂ ਕਿਹਾ ਉਹ ਤਾਂ ਹਜੇ ਹੁਣੀ ਤਾਂ ਆਪ ਹੀ ਬਾਹਰ ਗਏ ਸੀ ਥੋੜੇ ਚਿਰ ਲਈ, ਆਪ ਹੀ ਉਸੇ ਘਰੇ ਵਾਪਸ ਆ ਗਏ। ਘਰ ਵਾਪਸੀ ਉਦੋਂ ਮੰਨਾਂਗੇ ਜਿੰਨਾ ਘਰਾਂ ਚੋਂ ਲੋਕਾਂ ਨੇ ਕੱਢੇ ਨੇ ਨਾ, ਸਰਕਾਰੀ ਘਰਾਂ ਚੋਂ, ਜਿੱਦੇ ਉਹਨਾਂ ਘਰਾਂ 'ਚ ਘਰ ਵਾਪਸੀ ਹੋ ਗਈ ਉਹਦੇ ਮੰਨ ਜਾਊਂਗਾ ਮੈਂ ਇਹਨਾਂ ਨੂੰ। ਆਪਦੇ ਘਰੋਂ ਹੀ ਨਿਕਲ ਜਾਂਦੇ ਨੇ, ਆਪਦੇ ਘਰੀਂ ਵਾਪਸ ਆ ਜਾਂਦੇ ਨੇ। ਆ ਹੁਣ ਅੱਜ ਕਹਿੰਦੇ ਫੈਸਲਾ ਕਰਨਗੇ ਵੀ ਕਿਹੜੇ ਘਰੇ ਰਹਿਣਾ ਹੁਣ। ਇਹ ਕੋਈ ਕੋਈ ਕਿਰਦਾਰ ਹੈ ਯਾਰ? ਲੋਕਾਂ ਵਾਸਤੇ ਖੜ ਲੋ ਕਦੇ ਨਾ, ਆਪਦਾ ਟੱਬਰ, ਆਪਦੇ ਧੀਆਂ, ਆਪਦੇ ਪੁੱਤ, ਆਪਦੇ ਸਾਲੇ, ਆਪਣੇ ਜੀਜੇ, ਬਸ ਦੁਆ ਲੰਘੇ ਹੀ ਨਹੀਂ ਹੈਗੇ। ਕਰ ਲਿਆ ਠੀਕ ਪੰਜਾਬ ਥੋੜਾ ਜਿਹਾ, ਦੋ ਸਾਲ ਚ ਹੀ ਦਿਖਣ ਲੱਗ ਗਏ ਰੰਗ। ਥੋੜਾ ਜਿਹਾ ਹੋਰ ਟਾਈਮ ਦਿਓ, ਐਸੇ ਧਰਤੀ ਤੇ ਭੰਗੜੇ ਪੈਂਦੇ ਦਿਖਾਊਂਗਾ, ਐਸੇ ਧਰਤੀ ਤੇ ਗਿੱਧੇ, ਐਸੇ ਧਰਤੀ ਤੇ ਨੌਜਵਾਨ ਮੁੰਡੇ ਕੁਸ਼ਤੀਆਂ 'ਚ ਫਸਟ, ਕਬੱਡੀਆਂ 'ਚ ਫਸਟ ਤੇ ਫੌਜਾਂ ਦੇ ਵਿੱਚ ਨੰਬਰ ਵਨ ਆਉਣ ਵਾਲੇ ਮੁੰਡੇ ਬਣਨਗੇ ਸਾਡੇ ਧੀਆਂ ਪੁੱਤ। ਨੀਅਤ ਸਾਫ਼ ਚਾਹੀਦੀ ਹੈ। ਮੈਨੂੰ ਇੱਕ ਪੱਤਰਕਾਰ ਕਹਿੰਦਾ, ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ, ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡਿਆਂ ਦੇ ਦਿਮਾਗ ਖਰਾਬ ਹੋ ਜਾਂਦੇ ਨੇ ਜੀ। ਦੋ ਸਾਲ ਤੋਂ ਵੱਧ ਹੋ ਗਿਆ, ਤੁਹਾਡਾ ਦਿਮਾਗ ਕਿਉਂ ਨਹੀਂ ਖਰਾਬ ਹੋਇਆ? ਮੈਂ ਕਿਹਾ ਫਰਕ ਇੰਨਾ ਕੁ ਹੈ, ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ, ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ, ਬਸ ਆਹੀ ਹੈ ਫਰਕ। ਮੈਨੂੰ ਕੋਈ ਚਾਅ ਨਹੀਂ ਕਿ ਮੇਰਾ ਟੈਲੀਵਿਜ਼ਨ ਤੇ ਫੋਟੋ ਆਵੇ, ਮੇਰੇ ਅਖਬਾਰ 'ਚ ਨਾਂ ਛਪੇ। ਸਤਾਰਾਂ ਸਾਲ ਦਾ ਸੀ ਜਦੋਂ ਤੋਂ ਨਾਂ ਛਪਣ ਲੱਗੇ ਹੋਏ ਨੇ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਮੇਰੇ ਹੱਥੋਂ ਫੈਸਲੇ ਹੋਣ ਜਿਹਦੇ ਨਾਲ ਕਿਸੇ ਗਰੀਬ ਦਾ ਚੁੱਲ੍ਹਾ ਬਲੇ, ਕਿਸੇ ਦੀ ਕਬੀਲਦਾਰੀ ਲੀਹ ਤੇ ਚੜੇ। ਇਹ ਮੇਰੇ ਮੈਨੂੰ ਚਾਅ ਹੈ ਇਕੱਲਾ ਬਸ ਕਿ ਸੇਵਾ ਦਾ ਮੌਕਾ ਦੇਤਾ, ਇਦੋਂ ਵੱਡਾ ਹੋਰ ਮੌਕਾ ਕੀ ਮਿਲ ਜੂ। ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ। ਉਹ ਲੋਕੋ ਜੇ ਮੈਂ ਦੇਖਾਂ ਤੁਹਾਡੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ, ਇਦੋਂ ਵੱਡਾ ਹੋਰ ਕੀ ਮਿਲ ਜੂਗਾ। ਸੋ ਸੇਵਾ 'ਚ ਲੱਗੇ ਆ। ਇੱਕ ਥੋੜਾ ਜਿਹਾ ਤੁਹਾਡੇ ਤੋਂ ਸਹਿਯੋਗ ਮੰਗਣ ਆਇਆ ਅੱਜ ਕਿ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ, ਸੈਂਟਰ ਨਾਲ ਮੈਨੂੰ ਇਕੱਲੇ ਨੂੰ ਲੜਨਾ ਪੈ ਰਿਹਾ। ਆਪਣੇ ਪੈਸੇ ਰੱਖ ਜਾਂਦੇ ਆ, ਪੈਸੇ ਦੱਬ ਜਾਂਦੇ ਆ। ਸਾਢੇ ਪੰਜ ਹਜ਼ਾਰ ਕਰੋੜ ਤਾਂ ਰੂਰਲ ਡਿਵੈਲਪਮੈਂਟ ਫੰਡ ਦਾ ਪਿਆ, ਪੈਸੇ ਨਹੀਂ ਦਿੰਦੇ। ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਰੋਕ ਰੱਖੇ ਆ, ਅੱਠ ਹਜ਼ਾਰ ਕਰੋੜ ਰੁਪਏ ਰੋਕ ਰੱਖਿਆ। ਇਕੱਲੇ ਨੂੰ ਲੜਨਾ ਪੈ ਰਿਹਾ ਸੈਂਟਰ ਨਾਲ, ਇਕੱਲੇ ਨੂੰ ਲੜਨਾ ਪੈ ਰਿਹਾ ਸੁਪਰੀਮ ਕੋਰਟ 'ਚ, ਇਕੱਲੇ ਨੂੰ ਲੜਨਾ ਪੈ ਰਿਹਾ ਗਵਰਨਰ ਨਾਲ। ਲੜ ਰਿਹਾ, ਤੁਹਾਡਾ ਪਿਆਰ ਹੈਗਾ ਮੇਰੇ ਨਾਲ, ਥੱਕਣ ਨਹੀਂ ਦਿੰਦਾ, ਨਾ ਹੀ ਲੜਾਈ ਤੋਂ ਭੱਜਾਂ। ਪਰ ਮੈਂ ਕਿਤੇ ਨੀਤੀ ਆਯੋਗ ਦੀ ਬੈਠਕ 'ਚ ਬੈਠਾ ਸੀ, ਮੈਂ ਉੱਥੇ ਕਿਹਾ ਸਾਡੇ ਇੰਨੇ ਪੈਸੇ ਰਹਿੰਦੇ, ਸਾਨੂੰ ਪੈਸੇ ਦੇ ਦਿਓ। ਮੈਂ ਦੋ ਤਿੰਨ ਵਾਰੀ ਜਦੋਂ ਕਿਹਾ, ਇੱਕ ਉੱਥੇ ਕੋਈ ਅਫਸਰ ਸੀ, ਉਹ ਮੇਰਾ ਫੈਨ ਪੁਰਾਣਾ, ਉਹ ਮੈਨੂੰ ਆ ਕੇ ਕਹਿੰਦਾ, ਪਰਾਂ ਜੇ ਲਿਜਾ ਕੇ ਕਹਿੰਦਾ ਵੀ ਇੱਥੋਂ ਨਹੀਂ ਮਿਲਣੇ। ਮੈਂ ਕਿਹਾ ਹੋਰ ਕਿੱਥੋਂ ਮਿਲਣਗੇ, ਇਹੀ ਤਾਂ ਨੀਤੀ ਆਯੋਗ ਹੈ, ਪੈਸੇ ਤਾਂ ਇੱਥੋਂ ਹੀ ਮਿਲਦੇ ਨੇ। ਕਹਿੰਦਾ ਨਾ, ਲੋਕਾਂ ਕੋਲੇ ਜਾਓ। ਮੈਂ ਕਿਹਾ ਲੋਕਾਂ ਕੋਲ ਤਾਂ ਆਇਆ ਯਾਰ, ਲੋਕਾਂ ਨੇ ਤਾਂ ਬਾਨਵੇਂ ਸੀਟਾਂ ਦੇਤੀਆਂ, ਹੁਣ ਲੋਕਾਂ ਕੋਲੇ ਕੀ ਕਰੀਏ? ਕਹਿੰਦਾ ਨਾ, ਉਹ ਲੋਕ ਵਿਧਾਨ ਸਭਾ ਵਾਲੀਆਂ ਨੇ, ਲੋਕ ਸਭਾ ਵਾਸਤੇ ਜਾਓ, ਕੱਲਾ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਲਿਓ, ਮਜਾਲ ਹੈ ਇੱਥੇ ਤੁਹਾਡਾ ਇੱਕ ਗਲੀ ਵਾਲਾ ਪੈਸਾ ਵੀ ਰੋਕ ਕੇ ਦਿਖਾ ਦੇਣੇ, ਇੱਕ ਆਨਾ ਵੀ। ਮੈਂ ਉਸ ਕੰਮ ਆਇਆ ਤੁਹਾਡੇ ਕੋਲੇ ਕਿ ਮੈਨੂੰ ਤੇਰਾਂ ਆਵਾਜ਼ਾਂ ਦੇ ਦਿਓ ਜਿਹੜੀਆਂ ਜਾ ਕੇ ਪਾਰਲੀਮੈਂਟ 'ਚ ਗੂੰਜਣ। ਮੈਨੂੰ ਤੇਰਾਂ ਹੱਥ ਦੇ ਦਿਓ ਜਿਹੜੇ ਪਾਰਲੀਮੈਂਟ 'ਚ ਜਾ ਕੇ ਇਨਕਲਾਬ ਜਿੰਦਾਬਾਦ ਦਾ ਨਾਰਾ ਮੁੱਠੀ ਬੰਦ ਕਰਕੇ ਲਾਉਣ। ਦਸ ਸਾਡੇ ਕੋਲੇ ਪਹਿਲੇ ਹੀ ਨੇ ਉੱਥੇ ਰਾਜ ਸਭਾ ਵਾਲੇ, ਕੁਰੂਕਸ਼ੇਤਰ ਜਿੱਤਾਂਗੇ, ਦਿੱਲੀ ਤੋਂ ਜਿੱਤ ਰਹੇ ਹਾਂ, ਗੁਜਰਾਤ ਚੋਂ ਜਿੱਤ ਰਹੇ ਹਾਂ। ਜਦੋਂ ਉੱਥੇ ਤੀਹ ਚਾਲੀ ਹੋ ਗਏ ਨਾ, ਫਿਰ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੰਜਾਬ ਦਾ ਹੱਕ ਮਾਰ ਸਕੇ ਕੋਈ, ਕੋਈ ਪੰਜਾਬ ਦਾ ਪੈਸਾ। ਉਦੋਂ ਬਾਅਦ ਮੈਨੂੰ ਕੰਮ ਕਰਨ ਦਾ ਨਜ਼ਾਰਾ ਆਊਗਾ, ਕਿਉਂਕਿ ਸਾਰੇ ਵਿਹਲੇ ਹੋ ਜਾਣਗੇ। ਤਾਂ ਫਿਰ ਆ ਜਿਹੜੇ ਫਿਰਦੇ ਨੇ ਇਹ ਤਾਂ ਆਰਾਮ ਨਾਲ ਵਿਹਲੇ ਹੋ ਜਾਣਗੇ, ਮੁੜ ਕੇ ਘਰੇ ਪੈ ਜਾਣਗੇ ਵੀ ਛੱਡੋ ਪਰੇ ਯਾਰ, ਬਹੁਤ ਮਿਹਨਤਾਂ ਕਰ ਲਈਆਂ, ਲੋਕ ਨਹੀਂ ਮੰਨਦੇ, ਲੋਕ ਤਾਂ ਹੁਣ ਸੱਚ ਨਾਲ ਹੀ ਹੋ ਗਏ, ਸਾਡੀਆਂ ਗੱਲਾਂ ਤੇ ਯਕੀਨ ਨਹੀਂ ਕਰਦੇ। ਇਹ ਘਰੇ ਬਹਿ ਜਾਣਗੇ ਆਰਾਮ ਨਾਲ, ਨਹੀਂ ਤਾਂ ਤੜਕੇ ਹੀ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸਭ ਤੋਂ ਪਹਿਲਾਂ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਸਾਰਿਆਂ ਨੂੰ ਕਰੋ ਵਿਹਲੇ ਤੇ ਆਪਾਂ ਕਰੀਏ ਕੰਮ। ਬਹੁਤ ਹੋ ਗਿਆ, ਸੱਤਰ ਸਾਲ ਹੋ ਗਏ, ਲੇਟ ਆ ਪਹਿਲਾਂ ਹੀ, ਤੇ ਆਪਾਂ ਕੰਮ ਕਰੀਏ, ਕਿਉਂਕਿ ਜਦੋਂ ਐਡੀ ਤਾਕਤ ਹੋ ਜਾਊਗੀ, ਪੋਲੀਟੀਕਲ ਤਾਕਤ, ਅਰਵਿੰਦ ਕੇਜਰੀਵਾਲ ਜੀ ਵੀ ਉਸੇ ਤਾਕਤ ਨਾਲ ਕੰਮ ਕਰਨਗੇ, ਆਪਾਂ ਵੀ ਉਸੇ ਤਾਕਤ ਨਾਲ ਕੰਮ ਕਰਾਂਗੇ। ਫਿਰ ਜ਼ਿੰਮੇਵਾਰੀ ਤੁਹਾਡੀ ਤਾਂ ਇੱਕ ਇੱਕ ਜੂਨ ਨੂੰ ਮੁੱਕ ਜੂਗੀ ਤੇ ਮੇਰੀ ਚਾਰ ਜੂਨ ਨੂੰ ਜ਼ਿੰਮੇਵਾਰੀ ਸ਼ੁਰੂ ਹੋ ਜੂ। ਸੱਤਰ ਸਾਲਾਂ 'ਚ ਇੱਕ ਨੌਕਰੀ ਵੀ ਨਹੀਂ, ਦੋ ਸਾਲਾਂ 'ਚ ਤਰਤਾਲੀ ਹਜ਼ਾਰ, ਤੇ ਕਈ ਇਹੋ ਜਿਹੇ ਮੁੰਡੇ ਕੁੜੀਆਂ ਵੀ ਮਿਲੇ ਕਿ ਮੇਰੀ ਇਸੇ ਸਰਕਾਰ 'ਚ ਮੇਰੀ ਤੀਜੀ ਨੌਕਰੀ ਹੈ। ਪਹਿਲਾਂ ਮੈਂ ਕਲਰਕ ਚੁਣਿਆ ਗਿਆ, ਫਿਰ ਮੈਂ ਹੈੱਡ ਕਲਰਕ ਦੇ ਦਿੱਤੇ ਪੇਪਰ, ਹੁਣ ਮੈਂ ਪਟਵਾਰੀ ਬਣ ਗਿਆ ਜੀ। ਇੱਕੋ ਦੋ ਸਾਲਾਂ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਇਹ ਤਾਂ ਸਰਕਾਰੀ ਦੀ ਗੱਲ ਕਰਦਾ। ਹੁਣ ਆ ਰਿਹਾ ਆਪਣੇ ਕੋਲੇ ਨਿਵੇਸ਼, ਫੈਕਟਰੀਆਂ, ਸੱਤਰ ਹਜ਼ਾਰ ਕਰੋੜ ਦਾ ਨਿਵੇਸ਼ ਪਹੁੰਚ ਗਿਆ। ਟਾਟਾ ਸਟੀਲ ਦੇਸ਼ ਦੇ ਵਿੱਚ ਜਮਸ਼ੇਦਪੁਰ 'ਚ ਸਭ ਤੋਂ ਵੱਡਾ ਉਹਨਾਂ ਦਾ ਫੈਕਟਰੀ ਹੈ, ਜਮਸ਼ੇਦਪੁਰ 'ਚ ਟਾਟਾ ਸਟੀਲ ਦੀ, ਤੇ ਸਭ ਤੋਂ ਵੱਡੀ ਦੂਜੇ ਨੰਬਰ ਦੀ ਫੈਕਟਰੀ ਲੁਧਿਆਣੇ ਲਾ ਰਹੇ ਨੇ। ਮੈਂ ਭੂਮੀ ਪੂਜਨ ਤੇ ਗਿਆ ਸੀ, ਉਦਘਾਟਨ ਕਰਿਆ ਆਇਆ ਮੈਂ। ਹਜ਼ਾਰਾਂ ਮੁੰਡੇ ਕੁੜੀਆਂ ਨੂੰ ਕੰਮ ਮਿਲੂਗਾ। ਜਦੋਂ ਮੇਰੇ ਕੋਲੇ ਕੋਈ ਵਪਾਰੀ ਆਉਂਦਾ, ਮੈਂ ਤੁਹਾਨੂੰ ਇੱਕ ਬੜੀ ਰੌਚਕ ਗੱਲ ਦੱਸਦਾ। ਇੱਕ ਕੋਈ ਬਹੁਤ ਵੱਡਾ ਇੰਡਸਟਰੀਸਟ ਮੇਰੇ ਕੋਲੇ ਆਇਆ ਘਰੇ, ਉਹ ਕਹਿੰਦਾ ਜੀ ਦੋ ਹਜ਼ਾਰ ਕਰੋੜ ਦਾ ਨਿਵੇਸ਼ ਕਰੂੰਗਾ, ਘੱਟੋ ਘੱਟ ਦੋ ਤਿੰਨ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗਾ। ਮੈਂ ਕਿਹਾ ਜੀ ਬਹੁਤ ਵਧੀਆ ਗੱਲ ਹੈ, ਕਰੋ ਕੰਮ, ਮੇਰੇ ਲਈ ਇੱਕ ਸੇਵਾ। ਕਹਿੰਦੇ ਜੀ ਬਸ ਸਰਕਾਰ ਸਪੋਰਟ ਕਰ ਦੇ। ਮੈਂ ਕਿਹਾ ਜੀ ਸਪੋਰਟ ਕਰਾਂਗੇ, ਤੂੰ ਤੁਹਾਨੂੰ ਫੈਕਟਰੀ ਲਾਉਣੀ ਹੈ, ਤੁਹਾਨੂੰ ਕੱਚਾ ਮਾਲ ਤੇ ਫੈਕਟਰੀ 'ਚ ਕੰਮ ਵਾਸ ਕੰਮ ਕਰਨ ਵਾਸਤੇ ਲੋਕ ਚਾਹੀਦੇ ਆ, ਸਾਨੂੰ ਰੈਵਨਿਊ ਚਾਹੀਦਾ, ਤੁਸੀਂ ਰੋਜ਼ਗਾਰ ਦਿਓ, ਅਸੀਂ ਉਹੀ ਰੈਵਨਿਊ ਲੋਕਾਂ ਤੇ ਲਾਵਾਂਗੇ। ਕਹਿੰਦੇ ਹਾਂਜੀ ਬਸ ਪਹਿਲਾਂ ਵਾਲੀਆਂ ਸਰਕਾਰਾਂ ਕੋਲੇ ਵੀ ਆਏ ਸੀ ਪਰ ਸਪੋਰਟ ਨਹੀਂ ਮਿਲੀ ਸਰਕਾਰ ਦੀ, ਸਰਕਾਰਾਂ ਦੀ ਸਪੋਰਟ ਚਾਹੀਦੀ ਹੈ। ਮੈਂ ਕੋਈ ਗੱਲ ਨਹੀਂ, ਸਪੋਰਟ ਮਿਲੂਗੀ। ਥੋੜੇ ਚਿਰ ਬਾਅਦ ਫੇਰ ਕਹਿੰਦਾ ਬਸ ਜੇ ਸਪੋਰਟ ਮਿਲ ਜਾਂਦੀ ਬੜਾ ਵਧੀਆ ਹੋ ਜਾਂਦਾ। ਮੈਂ ਮਿਲੂਗੀ ਜੀ। ਫਿਰ ਫੇਰ ਥੋੜੀ ਦੇਰ ਬਾਅਦ ਕਹਿੰਦਾ ਬਸ ਸਰਕਾਰ ਵੱਲੋਂ ਸਪੋਰਟ ਮਿਲ ਜੇ। ਮੈਂ ਕਿਹਾ ਯਾਰ ਸਪੋਰਟ ਤੇ ਬਹੁਤ ਜ਼ੋਰ ਦੇ ਰਿਹਾ ਇਹ, ਇਹ ਕਿਸ ਤਰ੍ਹਾਂ ਦੀ ਸਪੋਰਟ ਮੰਗਦਾ? ਉਹ ਵੱਧ ਤੋਂ ਵੱਧ ਮੈਨੂੰ ਕਹੂਗਾ ਮੇਰਾ ਬਿਜਲੀ ਦਾ ਬਿੱਲ ਥੋੜ੍ਹਾ ਜਿਹਾ ਘਟਾ ਦਿਓ ਜਾਂ ਮੈਨੂੰ ਜ਼ਮੀਨ ਸਸਤੀ ਲੈ ਕੇ ਦੇ ਦਿਓ, ਇਹੋ ਜਿਹਾ ਕੁਛ ਹੀ ਕਹੂਗਾ। ਮੈਂ ਕਿਹਾ ਜੀ what kind of support you need, ਤੁਹਾਨੂੰ ਕਿਹੋ ਕਿ ਕਿਹੜੇ ਕਿਸਮ ਦੀ ਸਪੋਰਟ ਚਾਹੀਦੀ ਹੈ। ਹੱਥ ਬੰਨ੍ਹ ਕੇ ਕਹਿੰਦਾ ਬਸ ਤੰਗ ਨਾ ਕਰਿਓ ਜੀ ਬਸ। ਮੈਂ ਕਿਹਾ ਯਾਰ ਕਮਾਲ ਹੈ। ਕਹਿੰਦਾ ਜੀ ਪਹਿਲਾਂ ਵਾਲਿਆਂ ਨੇ ਸਪੋਰਟ ਦਿੱਤੀ ਨਹੀਂ। ਉਹ ਮੈਂ ਕਿਹਾ ਪਹਿਲਾਂ ਵਾਲਿਆਂ ਤੇ ਇਹਨਾਂ ਵਾਲਿਆਂ 'ਚ ਫਰਕ ਹੈ, ਉਹ ਪਰਿਵਾਰ ਵਾਲੇ ਸੀ, ਅਸੀਂ ਪੰਜਾਬ ਵਾਲੇ ਹਾਂ, ਸਾਡਾ ਪਰਿਵਾਰ ਪੰਜਾਬ ਹੈ। ਪਹਿਲਾਂ ਤੁਸੀਂ ਕਿਸੇ ਪਰਿਵਾਰ ਨਾਲ ਸਮਝੌਤਾ ਕਰਦੇ ਸੀ, ਹੁਣ ਪੰਜਾਬ ਨਾਲ ਸਮਝੌਤਾ ਕਰਦੇ ਹੋ, ਸਾਢੇ ਤਿੰਨ ਕਰੋੜ ਲੋਕਾਂ ਨਾਲ ਸਮਝੌਤਾ ਕਰਦੇ ਹੋ। ਤੁਸੀਂ ਫੈਕਟਰੀ ਜਿੰਨੇ ਦੀ ਲਾਉਣੀ ਹੈ ਵੱਧ ਯੂਨਿਟਾਂ ਦੀ ਲਾਓ, ਪਰ ਮੇਰੇ ਧੀਆਂ ਪੁੱਤਾਂ ਨੂੰ ਕੰਮ ਦਿਓ, ਮੇਰੇ ਭੈਣਾਂ ਭਾਈਆਂ ਨੂੰ ਕੰਮ ਦਿਓ, ਉਹਨਾਂ ਦੀ ਡਿਗਰੀ ਮੁਤਾਬਕ ਕੰਮ ਦਿਓ। ਮੈਂ ਜਦੋਂ ਆਇਆ, ਨਵੇਂ ਨਵੇਂ ਆਏ ਸੀ, ਜਦੋਂ ਮੈਂ ਕਿਹਾ ਸੀ, ਮੈਂ ਕਿਹਾ ਅਮਰੀਕਾ ਕੈਨੇਡਾ ਤੋਂ ਆਉਣਗੇ ਮੁੜ ਕੇ, ਉਦੋਂ ਆ ਹੱਸਦੇ ਸੀ ਵਿਰੋਧੀ ਧਿਰ ਵਾਲੇ, ਲੱਗੇ ਨਾ ਹੁਣ ਫਿਰ ਇੱਧਰ। ਹੁਣ ਮੈਂ ਆਪਣੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਉਹਨਾਂ ਨੂੰ ਕੰਮ ਕਰਾਈਏ ਸ਼ੁਰੂ। ਨਵੇਂ ਨਵੇਂ ਆਈਡੀਏ ਚੱਲਦੇ ਅੱਜ ਕੱਲ੍ਹ, ਸਟਾਰਟਅਪ ਕਹਿੰਦੇ ਆ ਉਹਨੂੰ। ਚਾਰ ਪੰਜ ਮੁੰਡੇ ਰਲ ਕੇ ਕੰਮ ਕਰੋ, ਸਰਕਾਰ ਤੁਹਾਨੂੰ ਲੋਨ ਦੇਊਗੀ ਬਿਨਾਂ ਇੰਟਰਸਟ, ਜਿੱਦੇ ਕਮਾਉਣ ਲੱਗ ਗਏ ਕਿਸ਼ਤਾਂ 'ਚ ਮੋੜ ਦਿਓ, ਕੋਈ ਚੱਕਰ ਨਹੀਂ, ਕਿਹੜਾ ਕੰਮ ਲੱਗੋ, ਦਸ ਪੰਦਰਾਂ ਵੀਹ ਮੁੰਡੇ ਪੱਚੀ ਮੁੰਡਿਆਂ ਨੂੰ ਹੋਰ ਕੰਮ ਦਿਓ। ਸੋ ਇਸ ਕਰਕੇ ਅਸੀਂ ਕੋਈ ਉਹਨਾਂ ਤੋਂ ਰਿਸ਼ਵਤ ਨਹੀਂ ਮੰਗਦੇ, ਕੋਈ ਹਿੱਸਾ ਨਹੀਂ ਮੰਗਦੇ। ਅੱਜ ਜਿਵੇਂ ਕਿਹਾ ਡਾਕਟਰ ਸਾਹਿਬ ਨੇ, ਪਹਿਲਾਂ ਵਾਲੇ ਤਾਂ ਹਿੱਸਾ ਹੀ ਮੰਗੀ ਗਏ ਨੇ, ਸਾਡਾ ਹਿੱਸਾ ਕਿੰਨਾ ਪਤਾ ਨਹੀਂ, ਤਾਂ ਨਾਲ ਲੈ ਕੇ ਜਾਣਾ। ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਨਾਲ ਆ ਜਾਣਗੇ, ਪਰ ਜੋ ਅਸੀਂ ਸੁਣਿਆ ਉਹਦੇ ਮੁਤਾਬਕ ਤਾਂ ਨਾਲ ਜਾਂਦਾ ਨਹੀਂ। ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ। ਆ ਭ੍ਰਿਸ਼ਟਾਚਾਰੀਆਂ ਨੂੰ ਕਹਿਣਾ ਚਾਹੁੰਦਾ ਮੈਂ, ਨੇੜੇ ਹੀ ਆ ਘਰ ਇੱਥੋਂ, ਜਿਨ੍ਹਾਂ ਦੇ ਘਰੋਂ ਨੋਟ ਗਿਣਨ ਵਾਲੀਆਂ ਮਸ਼ੀਨਾਂ ਮਿਲੀਆਂ ਸੀ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਕਿ ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਮਹਾਰਾਜ। ਜਿਹੜਾ ਆਖਰੀ ਕੱਪੜਾ ਮਿਲਦਾ ਨਾ ਬੰਦੇ ਨੂੰ, ਉਹ ਤੇ ਸਿਉਣ ਨਹੀਂ ਵੱਜੀ ਹੁੰਦੀ। ਤੇ ਨਾਲੇ ਜਿਨ੍ਹਾਂ ਵਾਸਤੇ ਪਾਪ ਕਮਾਉਂਦੇ ਹੋ, ਜਵਾਕਾਂ ਵਾਸਤੇ ਬਾਹਲਾ ਟਾਈਮ ਨਹੀਂ ਲਾਉਂਦੇ ਉਹ। ਉਹ ਕਹਿੰਦਾ ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਕਿੱਥੇ ਗਏ ਤੇਰੇ ਘਰ ਦੇ? ਜਿੰਨਾ ਪਿੱਛੇ ਪਾਪ ਕਮਾਏ ਉਹ ਕਿੱਥੇ ਗਏ ਤੇਰੇ ਘਰ ਦੇ? ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਘਰ ਦੇ? ਪੈਰ ਪਸਾਰ ਪਿਆ ਵਿੱਚ ਵਿਹੜੇ, ਚੱਕੋ ਚੱਕੋ ਕਰਦੇ। ਸੂਰਜ ਛਿਪਣ ਨਹੀਂ ਦਿੰਦੇ। ਕਹਿੰਦੇ ਮਹਿਤੀਆਣੇ ਵਾਲੀ ਭੂਆ ਬਾਅਦ ਚ ਆ ਜਾਊਗੀ, ਪਰ ਕੇਰਾਂ ਫੂਕੀਏ ਫੁੱਲਾਂ ਤੇ ਆ ਜਾਊ, ਕੋਈ ਨਹੀਂ, ਚੱਕੀਏ ਚੱਕੀਏ। ਇੰਨਾ ਟਾਈਮ ਨਹੀਂ ਲਾਉਂਦੇ ਉਹ ਜਿੰਨਾ ਵਾਸਤੇ ਪਾਪ ਕਮਾਉਂਦੇ ਆ। ਕਿਸੇ ਦੇ ਹੱਕ ਨਾ ਮਾਰੋ, ਕਿਸੇ ਤੋਂ ਬਦਦੁਆ ਨਾ ਲਓ, ਗਰੀਬ ਦਾ ਹੱਕ ਤਾਂ ਜਮੇ ਹੀ ਨਾ ਖੋਹੋ, ਕਿਉਂਕਿ ਗਰੀਬ ਦੀ ਹਾਂ ਤੇ ਪ੍ਰਮਾਤਮਾ ਦੀ ਦਰਗਾਹ ਸਿੱਧਾ, ਕੋਈ ਬਾਈਪਾਸ ਨਹੀਂ, ਕੋਈ ਸਿੱਧਾ ਰਸਤਾ ਜਾਂਦਾ ਜੀ। ਸੋ ਗਰੀਬ ਦਾ ਹੱਕ ਨਾ ਮਾਰੋ। ਇਹਨਾਂ ਨੇ ਹੱਕ ਹੀ ਗਰੀਬਾਂ ਦੇ ਮਾਰੇ ਆ।